ਹਾਂਜੀ, ਨਮਸਕਾਰ ਦੋਸਤੋ, ਮੈਂ ਲੱਕੀ ਕੁਮਾਰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਅਸੀਂ ਆਏ ਹੋਏ ਹਾਂ ਰਾਜਪੁਰਾ ਦੇ ਨਲਾਸ ਮੰਦਿਰ ਦੇ ਵਿੱਚ, ਜਿਹਦਾ ਇਤਿਹਾਸ 525 ਸਾਲ ਪੁਰਾਣਾ ਹੈ। ਕਿਹਾ ਜਾਂਦਾ ਹੈ ਕਿ 525 ਸਾਲ ਪਹਿਲਾਂ ਇਹ ਜੰਗਲ ਸੀਗਾ ਤੇ ਉਰੇ ਗਵਾਲੇ ਗਾਂ ਨੂੰ ਚਰਾਉਣ ਵਾਸਤੇ ਆਉਂਦੇ ਸੀਗੇ ਤੇ ਇੱਕ ਉਹਦੇ ਵਿੱਚ ਹੁੰਦੀ ਸੀਗੀ ਨੰਦਨੀ ਗਾਂ। ਨੰਦਨੀ ਗਾਂ, ਜਿਹੜੀ ਨੰਦਨੀ ਗਾਂ ਹੈ ਜੀ, ਉਹਦਾ ਦੁੱਧ ਘੱਟ ਹੋ ਜਾਂਦਾ ਸੀਗਾ। ਇਸ ਗੱਲ ਤੋਂ ਗਵਾਲੇ ਨੇ ਕਿਹਾ ਕਿ ਇਹਦਾ ਦੁੱਧ ਘੱਟ ਕਿਉਂ ਹੋ ਜਾਂਦਾ ਹੈ? ਉਹ ਗਾਂ ਦੇ ਪਿੱਛੇ ਗਿਆ ਤੇ ਉਹਨੇ ਦੇਖਿਆ ਕਿ ਇੱਕ ਜਗ੍ਹਾ ਤੇ ਜਾ ਕੇ ਗਾਂ ਦੀ ਧਾਰ ਆਪਣੇ ਆਪ ਹੀ ਨਿਕਲਣ ਲੱਗ ਜਾਂਦੀ ਸੀਗੀ। ਜਦੋਂ ਪੜਤਾਲ ਕੀਤੀ ਗਈ ਤਾਂ ਪਤਾ ਚੱਲਿਆ ਕਿ ਥੱਲੇ ਇੱਕ ਸ਼ਿਵਲਿੰਗ ਹੈ।
ਉਹ ਨਹੀਂ ਆਇਆ ਨਾ।
ਉਸ ਟਾਈਮ ਦੇ ਗੁਰੂ ਹੁੰਦੇ ਸੀਗੇ ਕਰਮਗਿਰੀ ਜੀ, ਉਹਨਾਂ ਨੇ ਮਹਾਰਾਜਾ ਪਟਿਆਲਾ ਨੂੰ ਕਿਹਾ ਕਿ ਇੱਥੇ ਸ਼ਿਵਲਿੰਗ ਹੈ ਤੇ ਮਹਾਰਾਜਾ ਪਟਿਆਲਾ ਨੇ ਇੱਥੇ ਇੱਕ ਮੰਦਿਰ ਦਾ ਨਿਰਮਾਣ ਕੀਤਾ, ਜੋ ਅੱਜ ਤੁਸੀਂ ਦੇਖ ਰਹੇ ਹੋ ਇੰਨਾ ਵੱਡਾ ਮੰਦਿਰ, ਇਹ ਉਸੇ ਦੀ ਹੀ ਦੇਣ ਹੈ ਜੀ। ਇੱਥੇ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਹੈ। ਜੋ ਵੀ ਭਗਤ ਬਾਹਰੋਂ ਬਾਹਰੋਂ, ਦੂਰੋਂ ਦੂਰੋਂ, ਪੂਰੇ ਪੰਜਾਬ ਤੋਂ ਤੇ ਪੂਰੇ ਇੰਡੀਆ ਦੇ ਵਿੱਚੋਂ ਹੀ ਆਉਂਦੇ ਆ ਉਰੇ ਤੇ ਦਰਸ਼ਨ ਕਰਦੇ ਆ ਤੇ ਦਰਸ਼ਨ ਦਾ ਲਾਭ ਲੈਂਦੇ ਆ।
ਦੇਖੋ, ਇਹ ਸਾਡਾ ਬਹੁਤ ਹੀ ਪਵਿੱਤਰ ਸਥਾਨ ਹੈ। ਜਿਵੇਂ ਕਿਹਾ ਗਿਆ ਹੈ ਕਿ ਜਾਂ ਭਗਵਾਨ ਸ਼ਿਵ ਕੈਲਾਸ਼ ਮੇਂ ਜਾਂ ਸ਼ਿਵ ਨੈਲਾਸ ਮੇਂ। ਤੇ ਨਲਾਸ ਜਿਹੜਾ ਮੰਦਿਰ ਬੜਾ ਹਿਸਟੋਰੀਕਲ ਮੰਦਿਰ ਹੈ ਤੇ ਕੋਈ ਪਿਛਲੇ ਬੜਾ ਲੰਮਾ ਇਤਿਹਾਸ ਆ, 500 ਸਾਲ ਤੋਂ ਵੱਧ ਦਾ, ਅਤੇ ਕੱਲਾ ਇਲਾਕੇ ਦੇ ਲੋਕ ਨਹੀਂ, ਪੂਰੇ ਸੰਸਾਰ ਤੋਂ ਹੀ ਇੱਥੇ ਆਪਣਾ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਆਉਂਦੇ ਆ। ਅੱਜ ਜਿਹੜਾ ਉਹਦਾ ਪਵਿੱਤਰ ਦਿਨ ਸ਼ਿਵਰਾਤਰੀ ਦਾ ਤੇ ਮਹਾ ਸ਼ਿਵਰਾਤਰੀ ਦਾ ਦਿਨ ਕੱਲਾ ਇੱਥੇ ਨਹੀਂ, ਅਸੀਂ ਸਮੁੱਚੇ ਸੰਸਾਰ ਦੇ ਅੰਦਰ ਮਨਾ ਕੇ ਜੋ ਭੋਲੇ ਸ਼ੰਕਰ ਜੀ ਹਨ, ਉਹਨਾਂ ਤੋਂ ਆਸ਼ੀਰਵਾਦ ਪ੍ਰਾਪਤ ਕਰਦੇ ਆ ਆਪਣੇ ਲਈ, ਆਪਣੇ ਪਰਿਵਾਰਾਂ ਲਈ, ਇਲਾਕੇ ਦੇ ਲਈ। ਸੋ ਮੈਂ ਵੀ ਆਪਣੇ ਪਰਿਵਾਰ ਦੇ ਸਮੇਤ ਮੇਰੀ ਪੂਰੀ ਟੀਮ ਦੇ ਨਾਲ ਹਰ ਸਾਲ ਹੀ ਇੱਥੇ ਅਸੀਂ ਆਉਂਦੇ ਆ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ। ਅੱਜ ਵੀ ਅਸੀਂ ਆਸ਼ੀਰਵਾਦ ਪ੍ਰਾਪਤ ਕਰਨ ਦੇ ਲਈ ਇੱਥੇ ਆਏ ਆ ਤਾਂ ਕਿ ਇਲਾਕੇ ਦੇ ਅੰਦਰ ਇਹ ਅਰਦਾਸ ਕੀਤੀ ਹੈ ਕਿ ਸੁੱਖ ਸ਼ਾਂਤੀ ਰਹੇ, ਸਾਡੇ ਬੱਚੇ ਜਿਹੜੇ ਹਨ ਉਹ ਬੁਰਾਈਆਂ ਤੋਂ, ਨਸ਼ਿਆਂ ਤੋਂ ਉਹ ਦੂਰ ਰਹਿਣ, ਤਾਂ ਕਿ ਆਪਣੇ ਮਾਤਾ ਪਿਤਾ ਦੀ ਆਗਿਆ ਦੇ ਵਿੱਚ ਰਹਿ ਕੇ ਉਹ ਆਪਣੇ ਪਰਿਵਾਰਾਂ ਦੀ ਅਤੇ ਇਲਾਕੇ ਦੀ ਸੇਵਾ ਕਰ ਪਾਉਣ।
ਸ਼ਹਿਰ ਵਾਸੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਚਾਹੇ ਸ਼ਹਿਰ ਨਿਵਾਸੀ ਨੇ, ਚਾਹੇ ਪਿੰਡ ਨਿਵਾਸੀ ਨੇ, ਮੈਂ ਤਾਂ ਉਹਨਾਂ ਨੂੰ ਕਹਾਂਗਾ ਕਿ ਇਹ ਬੜਾ ਭਾਈਚਾਰਕ ਸਾਂਝ ਦਾ ਜਿਹੜਾ ਪ੍ਰਤੀਕ ਹੈ ਅੱਜ ਦਾ ਪਵਿੱਤਰ ਦਿਨ, ਕਿ ਤੁਸੀਂ ਸਾਰੇ ਰਲ ਮਿਲ ਕੇ ਰਿਹਾ ਕਰੋ। ਠੀਕ ਆ, ਆਪਣੇ ਧਰਮ ਦੇ ਵਿੱਚ ਰਹਿ ਕੇ ਦੂਜੇ ਧਰਮਾਂ ਦਾ ਸਤਿਕਾਰ ਕਰੋ। ਅਸੀਂ ਇੱਕ ਐਸਾ ਭਾਈਚਾਰਾ ਪੈਦਾ ਕਰਨਾ ਹੈ ਜਿਹਦੇ ਵਿੱਚ ਜਿਹੜੀ ਸਾਨੂੰ ਸੋਚ ਸਾਡੇ ਗੁਰੂਆਂ ਨੇ, ਪੀਰਾਂ ਪੈਗੰਬਰਾਂ ਨੇ ਜਿਹੜੀ ਦਿੱਤੀ ਹੈ, ਤਾਂ ਉਸ ਸੋਚ ਨੂੰ ਅਸੀਂ ਅੱਗੇ ਵਧਾਉਣਾ ਹੈ। ਇਹ ਪ੍ਰਣ ਕਰੀਏ ਅਸੀਂ ਅੱਜ ਦੇ ਦਿਨ ਦੇ।
ਉਹ ਨਹੀਂ ਆਇਆ ਨਾ।
ਤੇ ਅੱਜ ਮਹਾ ਸ਼ਿਵਰਾਤਰੀ ਦੇ ਪਰਬ ਤੇ ਆਪਾਂ ਇੱਥੇ ਸਾਰੇ ਮੱਥਾ ਟੇਕਣ ਲਈ ਇਕੱਠੇ ਹੋ ਰਹੇ ਹਾਂ ਤੇ ਮੈਂ ਸਾਰੇ ਰਾਜਪੁਰਾ ਵਾਸੀ, ਸਾਰੇ ਪੰਜਾਬ ਵਾਸੀ ਤੇ ਭਾਰਤ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀ ਵਧਾਈ ਦਿੰਦਾ ਤੇ ਸ਼ੁਭਕਾਮਨਾਵਾਂ ਦਿੰਦਾ ਅਤੇ ਰੱਬ ਅੱਗੇ ਅਰਦਾਸ ਕਰਦਾ ਕਿ ਸਭ ਨੂੰ ਦਿਨ ਦੁਨੀ ਰਾਤ ਚੌਗੁਣੀ ਕਰਾਵੇ, ਉੱਨਤੀ ਕਰਾਵੇ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੈਂ ਸ਼ਹਿਰ ਵਾਸੀਆਂ ਨੂੰ ਵੀ ਮਹਾ ਸ਼ਿਵਰਾਤਰੀ ਦੀ ਵਧਾਈ ਦਿੰਦਾ ਤੇ ਜਿਸ ਹਿਸਾਬ ਨਾਲ ਜਿਸ ਤਰੀਕੇ ਦੇ ਨਾਲ ਪਿਆਰ ਪੂਰਵਕ ਤਰੀਕੇ ਦੇ ਨਾਲ ਸਭ ਆਪਣਾ ਮੱਥਾ ਟੇਕ ਰਹੇ ਨੇ, ਮੈਂ ਹੋਰ ਕਹਿ ਰਿਹਾ, ਬੇਨਤੀ ਕਰਦਾ ਕਿ ਇਸੇ ਤਰੀਕੇ ਨਾਲ ਟੇਕਦੇ ਰਹਿਣ ਤੇ ਸੌਹਾਰਦ ਤੇ ਆਪਣਾ ਜਿਹੜਾ ਭਾਈਚਾਰਾ ਉਵੇਂ ਹੀ ਆਪਾਂ ਬਣਾ ਕੇ ਰੱਖੀਏ।